ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਇਸ ਸਮੇਂ ਅਸੀਂ amritsar ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਦੇ ਬਾਹਰ ਮੌਜੂਦ ਹਾਂ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਚੁਪਹਿਰਾ ਕੱਟਦੀਆਂ ਹਨ। ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਸੰਗਤਾਂ ਸਵੇਰੇ 5 ਵਜੇ ਤੋਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਾਂਦੀਆਂ ਹਨ। amritsar ਦੇ ਬਾਹਰੋਂ ਵੀ, ਨਜ਼ਦੀਕੀ ਪਿੰਡਾਂ ਤੋਂ ਵੀ ਅਤੇ ਪੰਜਾਬ ਭਰ ਦੇ ਜ਼ਿਲ੍ਹਿਆਂ ਤੋਂ ਵੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ, ਚੁਪਹਿਰਾ ਕੱਟਦੀਆਂ ਹਨ, ਅਰਦਾਸ ਬੇਨਤੀ ਕਰਦੀਆਂ ਹਨ। ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ। ਇਹ ਸ਼ਹੀਦਗੰਜ ਗੁਰਦੁਆਰਾ ਦੇ ਬਾਹਰ ਮੇਨ ਸੜਕ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਇੱਥੇ ਮੇਨ ਸੜਕ ਦੇ ਉੱਤੇ ਬੈਠ ਕੇ ਹੀ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਹਨ। ਹਾਲਾਂਕਿ ਸੇਵਾਦਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹਨ। ਸੇਵਾਦਾਰਾਂ ਵੱਲੋਂ ਪੱਖੀ ਝੱਲ ਕੇ ਸੰਗਤਾਂ ਨੂੰ ਗਰਮੀ ਤੋਂ ਰਾਹਤ ਦੇਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸੇਵਾਦਾਰਾਂ ਵੱਲੋਂ ਇੱਥੇ ਲੰਗਰ ਵੀ ਲਗਾਏ ਜਾ ਰਹੇ ਹਨ ਅਤੇ ਠੰਡੇ ਜਲ ਦੀ ਛਬੀਲ ਵੀ ਲਗਾਈ ਜਾ ਰਹੀ ਹੈ। ਸੰਗਤਾਂ ਇੱਥੇ ਪਹੁੰਚੀਆਂ ਹਨ। ਆਓ ਅਸੀਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਆਏ ਜੀ?
ਮੇਰਾ ਨਾਮ ਜੀ ਜਗਸੀਰ ਸਿੰਘ ਹੈ ਜੀ, ਫਿਰੋਜ਼ਪੁਰ ਤੋਂ ਆਏ ਹਾਂ। ਆਈ ਵਾਰ
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੇ ਸੰਗਤਾਂ ਵੱਲੋਂ ਜਿਸ ਤਰ੍ਹਾਂ ਕਿ ਚੁਪਹਿਰਾ ਕੱਟਦੀਆਂ ਹਨ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਜੀ। ਆ ਤੁਹਾਡੇ ਸਾਹਮਣੇ ਗਰਮੀ ਵੀ ਕਿੰਨੀ ਹੈ, ਸਾਰੀ ਸੰਗਤ ਫਿਰ ਵੀ ਹੁੰਮ ਹੁਮਾ ਕੇ ਪਹੁੰਚਦੀ ਹਰ ਵਾਰ। ਇਹ ਪੂਰਾ ਸਾਲ ਹੀ ਚੁਪਹਿਰੇ ਚੱਲੀ ਜਾਂਦੇ ਨੇ। ਕਈਆਂ ਸੰਗਤਾਂ ਨੂੰ 5 ਵਾਰ ਦੀ ਸ਼ਰਧਾ ਹੁੰਦੀ, ਉਹ 5 ਵਾਰ ਪੂਰੀਆਂ ਕਰਦੇ ਨੇ। ਅਸੀਂ ਵੀ ਇੱਕ ਵਾਰ ਘਰੇ ਕੀਤਾ ਸੀ, ਪਰ ਜਿਹੜਾ ਇੱਥੇ ਆਨੰਦ ਹੈ ਉਹ ਇੱਥੇ ਹੀ ਹੈ। ਇਸ ਕਰਕੇ ਇੱਥੇ ਹਰ ਵਾਰੀ ਆਈਦਾ। ਆ ਵੇਖੋ ਗਰਮੀ 'ਚ ਪੂਰਾ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਸਾਰੀ ਸੰਗਤ ਛਬੀਲਾਂ ਵੀ ਲੱਗੀਆਂ ਨੇ, ਕੋਈ ਆਪਣੀ ਜਿਸ ਤਰ੍ਹਾਂ ਦੀ ਸੇਵਾ ਮਨੋਕਾਮਨਾ ਜਿਸ ਤਰ੍ਹਾਂ ਦੀ ਉਵੇਂ ਪੂਰੀ ਕੀਤੀ ਜਾਂਦਾ ਜੀ ਗੁਰੂ।
ਪਰ ਜਿਹੜਾ ਕਿ ਚੁਪਹਿਰਾ ਦਾ ਜਿਹੜਾ ਪਾਠ ਹੈ ਉਹ ਕਿੰਨੀ ਤਰ੍ਹਾਂ ਦਾ ਕੀਤਾ ਜਾਂਦਾ ਹੈ?
ਉਹਦੇ 'ਚ ਵਾਹਿਗੁਰੂ ਜੀ 5 ਜਪਜੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ, 2 ਚੌਪਈ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ, ਇੱਕ ਸੁਖਮਨੀ ਸਾਹਿਬ ਦਾ, ਉਸ ਤੋਂ ਬਾਅਦ 3 ਪੌੜੀਆਂ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਜੀ, 5 ਪੌੜੀਆਂ।
ਧੰਨਵਾਦ ਜੀ।
ਹਾਂਜੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਮੈਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਸੰਗਤਾਂ ਦਾ ਠਾਠਾ ਮਾਰਦਾ ਇਕੱਠ?
ਵਾਹਿਗੁਰੂ ਜੀ, ਪਹਿਲਾਂ ਆਪਾਂ ਜਦੋਂ ਆਏ ਸੀ, ਪਹਿਲਾਂ ਪਹਿਲਾਂ ਇੰਨੀ ਸੰਗਤ ਬਿਲਕੁਲ ਨਹੀਂ ਹੁੰਦੀ ਸੀਗੀ। ਇਹ ਸਾਰਾ ਬਾਹਰ ਵੀ ਖਾਲੀ ਹੁੰਦਾ ਸੀ, ਸਿਰਫ ਚਾਰ ਚੁਫੇਰੇ ਹੁੰਦੀ ਸੀ। ਹੁਣ ਛੱਤ 'ਤੇ ਵੀ, ਹਰ ਇੱਕ ਜਗ੍ਹਾ 'ਤੇ, ਪਾਰਕਿੰਗ 'ਚ ਵੀ, ਹਰ ਜਗ੍ਹਾ 'ਤੇ ਸੰਗਤ ਹੈ। ਸੰਗਤ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਅਤੇ ਸੰਗਤ ਇੱਥੇ ਆਉਂਦੀ ਹੈ ਵਾਹਿਗੁਰੂ ਜੀ।
ਜਿਸ ਤਰ੍ਹਾਂ ਕਿ ਸੰਗਤਾਂ ਵੱਲੋਂ ਇੱਥੇ ਚੁਪਹਿਰਾ ਕੱਟਿਆ ਜਾਂਦਾ ਹੈ ਔਰ ਚੁਪਹਿਰੇ ਜਿਹੜੇ ਕਿ ਉਹਨਾਂ ਦਾ ਟਾਈਮ ਟੇਬਲ ਕੀ ਹੈ, ਕਦੋਂ ਆਰੰਭ ਹੁੰਦੇ ਹਨ, ਕਿੰਨੇ ਵਜੇ ਸਮਾਪਤ ਹੁੰਦੇ ਹਨ ਔਰ ਕਿੰਨੀ ਤਰ੍ਹਾਂ ਦੇ ਪਾਠ ਜਿਹੜੇ ਸੰਗਤਾਂ ਵੱਲੋਂ ਕੀਤੇ ਜਾਂਦੇ ਹਨ?
ਚੁਪਹਿਰਾ ਸਾਹਿਬ 12 ਵਜੇ ਆਰੰਭ ਹੋ ਜਾਂਦਾ ਹੈ, 4 ਵਜੇ ਪੂਰੇ ਉਹਦੀ ਸਮਾਪਤੀ ਹੋ ਜਾਂਦੀ ਹੈ, ਅਰਦਾਸ ਵੀ ਹੋ ਜਾਂਦੀ ਹੈ। ਪਹਿਲਾਂ 5 ਜਪਜੀ ਸਾਹਿਬ ਦੇ ਪਾਠ ਹੁੰਦੇ ਆ, ਫਿਰ 2 ਚੌਪਈ ਸਾਹਿਬ ਦੇ ਪਾਠ ਹੁੰਦੇ ਆ, ਉਸ ਤੋਂ ਬਾਅਦ ਥੋੜ੍ਹੀ ਬ੍ਰੇਕ ਹੁੰਦੀ ਹੈ 15 ਕੁ ਮਿੰਟ ਦੇ ਵਿੱਚ ਅਤੇ ਫਿਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਫਿਰ ਛੇ ਪੌੜੀਆਂ ਆਨੰਦ ਸਾਹਿਬ ਅਤੇ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਸੇਵਾਦਾਰ ਇੱਥੇ ਮਤਲਬ ਪਹੁੰਚੇ ਨੇ, ਬੜੇ ਜ਼ਿਆਦਾ ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਲੰਗਰ ਵੀ ਲਗਾਏ ਜਾਂਦੇ ਨੇ ਔਰ ਠੰਡੇ ਜਲ ਦੀ ਜਿਸ ਤਰ੍ਹਾਂ ਕਿ ਛਬੀਲਾਂ ਵੀ ਲਗਾਈ ਜਾਂਦੀਆਂ ਹਨ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਸੇਵਾਦਾਰ ਔਰ ਸੰਗਤ ਜਿਹੜੀ ਤੁਹਾਨੂੰ ਜਿਹੜੀ ਦੇਖ ਰਹੀ ਹੈ?
ਸੇਵਾਦਾਰ ਬਹੁਤ ਵਧੀਆ ਪ੍ਰਬੰਧ ਕਰ ਰਹੇ ਆ, ਮਤਲਬ ਵੀ ਵਿੱਚ ਕਦੀ ਕਦੀ ਹੁਣ ਹਰ ਤਰ੍ਹਾਂ ਮੱਥਾ ਵੀ ਬਹੁਤ ਸੋਹਣਾ ਟੇਕਿਆ ਜਾਂਦਾ ਵੈ, ਜੋਤ ਦੇ ਦਰਸ਼ਨ ਵੀ ਹੋ ਜਾਂਦੇ ਆ, ਲੰਗਰ ਪ੍ਰਸ਼ਾਦਾ ਵੀ 24 ਘੰਟੇ ਤਿਆਰ ਹੁੰਦਾ ਵੈ ਅਤੇ ਪਰ ਮਤਲਬ ਵੀ ਸੰਗਤਾਂ ਬਹੁਤ ਜ਼ਿਆਦਾ ਇੱਥੋਂ ਦੀ ਲੈ ਕੇ ਜਾਂਦੀਆਂ ਅਸੀਸਾਂ। ਸੇਵਾਦਾਰਾਂ ਦਾ ਵੀ ਬਹੁਤ ਬਹੁਤ ਮਤਲਬ ਵੀ ਵਧੀਆ ਪ੍ਰਬੰਧ ਹੁੰਦਾ ਵੈ।
ਮੇਰਾ ਨਾਮ ਹਰਜਿੰਦਰ ਆ ਤੇ ਮੈਂ ਵੇਰਕੇ ਤੋਂ ਰਹਿਣ ਵਾਲੀ ਹਾਂ।
ਜਿਸ ਤਰ੍ਹਾਂ ਕਿ ਇਹ ਸ਼ਹੀਦਾਂ ਸਾਹਿਬ ਗੁਰਦੁਆਰਾ ਹੈ ਔਰ ਇੱਥੇ ਜਿਸ ਤਰ੍ਹਾਂ ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਸੰਗਤਾਂ ਦਾ ਮਾਰਦਾ ਠਾਠਾ ਇਕੱਠ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਹੈ, ਪਰਮਾਤਮਾ ਦੀ ਬਹੁਤ ਬਖਸ਼ਿਸ਼ ਆ, ਕਿਰਪਾ ਆ ਸੰਗਤ ਦੇ ਉੱਪਰ। ਔਰ ਹਰ ਰੋਜ਼ ਹਰ ਸੰਡੇ ਆਈਦਾ ਵਾ, ਹਰ ਐਤਵਾਰ ਆਈਦਾ ਤੇ ਵੇਖੀਦਾ ਅੱਗੇ ਤੋਂ ਦੁੱਗਣਾ ਹੋਇਆ ਹੁੰਦਾ, ਜ਼ਿਆਦਾ ਹੋਇਆ ਹੁੰਦਾ। ਇਸ ਕਰਕੇ ਵਧੀਆ ਲੱਗਦਾ ਹੈ, ਪਰਮਾਤਮਾ ਦੀ ਕਿਰਪਾ ਹੈ ਸਾਰੀ ਸੰਗਤ ਦੇ ਉੱਪਰ। ਹਾਂਜੀ।
ਜਿਸ ਤਰ੍ਹਾਂ ਕਿ ਇੱਥੇ ਸੰਗਤਾਂ ਵੱਲੋਂ ਜਿਹੜਾ ਕਿ ਚੁਪਹਿਰੇ ਦਾ ਪਾਠ ਵੀ ਕੀਤਾ ਜਾਂਦਾ ਹੈ ਔਰ ਕਿੰਨੀ ਤਰ੍ਹਾਂ ਦਾ ਪਾਠ ਹੁੰਦਾ ਹੈ ਔਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ, ਆਰੰਭ ਕਦੋਂ ਹੁੰਦਾ ਹੈ ਤੇ ਸਮਾਪਤ ਕਦੋਂ ਹੁੰਦਾ ਹੈ?
ਉਹ ਤਿੰਨ ਤਰ੍ਹਾਂ ਦਾ ਹੁੰਦਾ ਸੀ ਤੇ 12 ਵਜੇ ਤੋਂ ਸ਼ੁਰੂ ਲੈ ਕੇ ਤੇ 4 ਵਜੇ ਤੱਕ ਸਮਾਪਤੀ ਹੋ ਜਾਂਦੀ ਹੈ। ਉਸ ਤੋਂ ਬਾਅਦ ਤਿੰਨ ਤਰ੍ਹਾਂ ਦਾ ਹੁੰਦਾ, ਜਿਸ ਤਰ੍ਹਾਂ ਜਪਜੀ ਸਾਹਿਬ ਦਾ, ਚੌਪਈ ਸਾਹਿਬ ਜੀ ਦਾ, ਸੁਖਮਨੀ ਸਾਹਿਬ ਜੀ ਦਾ।
ਆਓ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਆਪਣਾ ਨਾਮ ਕੀ ਹੈ ਤੇ ਕਿਹੜਾ ਪਿੰਡ ਕਿਹੜਾ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਗੋਲਡੀ ਹੈ, ਅਸੀਂ amritsar ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਸ਼ਹੀਦਗੰਜ ਗੁਰਦੁਆਰਾ ਜਿਹੜਾ ਸਾਹਿਬ ਹੈ, ਉੱਥੇ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਔਰ ਸੰਗਤਾਂ ਵੱਲੋਂ ਜਿਹੜਾ ਕਿ ਚੁਪਹਿਰਾ ਦਾ ਪਾਠ ਕੀਤਾ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸੰਗਤ ਦਾ ਦਿਨੋਂ ਦਿਨ ਰਸ਼ ਬਾਬਾ ਦੀਪ ਸਿੰਘ ਜੀ ਦੀਆਂ ਕਿਰਪਾ ਦੇ ਨਾਲ ਵੱਧਦਾ ਜਾ ਰਿਹਾ ਹੈ। ਇਹਦੇ ਵਿੱਚ ਹਰ ਕੋਈ ਅੱਗੇ ਆ ਕੇ ਸੇਵਾ ਕਰ ਰਿਹਾ ਹੈ। ਅਸੀਂ ਬੀਬੀ ਕੋਲਾਂ ਜੀ ਭਲਾਈ ਕੇਂਦਰ ਤੋਂ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਸਾਰੇ ਜਥੇ ਦੇ ਰੂਪ 'ਚ ਇੱਥੇ ਆਏ ਹਾਂ। ਭਾਈ ਸਾਹਿਬ ਜੀ ਵੱਲੋਂ ਸੰਗਤ ਦੀ ਸੇਵਾ ਵਿੱਚ ਬਾਬਾ ਜੀ ਦੇ ਦਰ 'ਤੇ ਚੁਪਹਿਰਾ ਕੱਟਣ ਆਈਆਂ ਸੰਗਤਾਂ ਵਾਸਤੇ ਜਲ ਜੀਰੇ ਦੀ ਸੇਵਾ, ਲੱਸੀ ਦੀ ਸੇਵਾ, ਉਹ ਠੰਡੇ ਫਿਲਟਰ ਵਾਲੇ ਗਲਾਸਾਂ ਦੀ ਸੇਵਾ, ਪਾਣੀ ਦੇ ਰੂਪ 'ਚ ਸਾਰੀ ਸੇਵਾ ਗੁਰੂ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਦੀਆਂ ਅਸੀਸਾਂ ਲੈਣ ਲਈ, ਸੰਗਤ ਦੀ ਅਸੀਸਾਂ ਲੈਣ ਲਈ ਉਹ ਸੇਵਾ ਕੀਤੀ ਜਾਂਦੀ ਹੈ।
ਬਾਬਾ ਜੀ, ਜਿਹੜਾ ਚੁਪਹਿਰਾ ਦਾ ਜਿਹੜਾ ਪਾਠ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਸਮਾਪਤ ਹੁੰਦਾ ਹੈ?
ਇਹ ਗੁਰੂ ਦੀ ਕਿਰਪਾ ਦੇ ਨਾਲ 12 ਵਜੇ ਤੋਂ 4 ਵਜੇ ਤੱਕ ਇਹਦਾ ਚੁਪਹਿਰੇ ਜਪ ਤਪ ਦਾ ਸਮਾਗਮ ਸਾਰਾ ਹੁੰਦਾ ਸ਼ਹੀਦਾਂ ਸਾਹਿਬ। ਉਹਦੇ ਵਿੱਚ ਜਪਜੀ ਸਾਹਿਬ ਜੀ ਦੇ ਪਾਠ ਹੁੰਦੇ ਆ, ਚੌਪਈ ਸਾਹਿਬ ਜੀ ਦੇ ਪਾਠ ਹੁੰਦੇ ਆ, ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਆ, ਆਨੰਦ ਸਾਹਿਬ, ਉਸ ਤੋਂ ਬਾਅਦ ਅਰਦਾਸ, ਹੁਕਮਨਾਮਾ, ਫਿਰ ਸਮਾਪਤੀ ਹੋ ਜਾਂਦੀ ਹੈ 4:15।
ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਇੰਨੀ ਜ਼ਿਆਦਾ ਸੰਗਤ ਹੋਣ ਦੇ ਬਾਵਜੂਦ ਤੁਸੀਂ?
ਇਹ ਜੀ ਸੰਗਤਾਂ ਦਾ ਦਿਨੋਂ ਦਿਨ ਪਿਆਰ ਬਾਬਾ ਜੀ ਪ੍ਰਤੀ ਵੱਧਦਾ ਜਾ ਰਿਹਾ ਹੈ, ਕਿਉਂਕਿ ਇਹ ਕਲਯੁੱਗ ਦਾ ਸਮਾਂ ਹੈ। ਇਹ ਕਲਯੁੱਗ ਦੇ ਸਮੇਂ ਵਿੱਚ ਹਰ ਤਰ੍ਹਾਂ ਦਾ ਬਾਬਾ ਜੀ ਤਰਸ ਕਰ ਰਹੇ ਨੇ। ਕਦੀ ਕੋਈ ਪਤਾ ਲੱਗਦਾ ਹੈ ਕਿਸੇ ਨੂੰ ਕੋਈ ਬਿਮਾਰੀ ਹੈ, ਉਹ ਠੀਕ ਹੋ ਰਹੀ ਹੈ। ਕਿਸੇ ਦਾ ਵੀਜ਼ਾ ਬਾਹਰ ਦਾ ਨਹੀਂ ਲੱਗਦਾ, ਉਹ ਪਤਾ ਲੱਗਦਾ ਬਾਬਾ ਜੀ ਦੇ ਚੁਪਹਿਰੇ ਕੱਟਣ ਨਾਲ ਵੀਜ਼ੇ ਲੱਗ ਰਹੇ ਨੇ। ਹਰ ਕੋਈ ਬਾਬਾ ਜੀ ਮਤਲਬ ਪ੍ਰਤੱਖ ਹੋ ਕੇ ਵਰਤ ਰਹੇ ਨੇ। ਜਿਵੇਂ ਲੋਕੀ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਦੇ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਘਰਾਂ ਵਿੱਚ ਆ ਕੇ ਉਹਨਾਂ ਦੇ ਦੁੱਖ ਦੂਰ ਕਰਦੇ ਨੇ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।